ਚੰਡੀਗੜ੍ਹ ਵਾਲੀ ਜਿਹੜੀ ਤੁਸੀਂ ਯੂਨੀਵਰਸਿਟੀ ਵਾਲੀ ਗੱਲ ਕੀਤੀ, ਬਿਲਕੁਲ ਤੁਹਾਡੀ ਠੀਕ ਆ। ਇਹ ਅਸਲ ਦੇ ਵਿੱਚ ਪੰਜਾਬੀ ਸੂਬਾ ਨਹੀਂ ਬਣਾਇਆ, ਪੰਜਾਬ ਵੰਡਿਆ। ਵੰਡਣ ਕਰਕੇ ਜਿਹੜੇ ਦੂਜੇ ਸੂਬਿਆਂ ਦੇ ਹੱਕ ਨੇ, ਉਹ ਹੱਕ ਸਾਡੇ ਵੰਡੇ ਗਏ। ਰਾਜਸਥਾਨ ਨੂੰ ਸਿੰਧੂ ਜਲ ਸਮਝੌਤਾ ਕਰਨ ਲਈ, ਵੱਧ ਪਾਣੀ ਤੇ ਕਲੇਮ ਕਰਨ ਲਈ ਰਾਜਸਥਾਨ ਦਾ ਇਲਾਕਾ ਦਿਖਾਤਾ ਵੀ ਇਹਨੂੰ ਵੀ ਪਾਣੀ ਦੀ ਲੋੜ ਆ ਸਾਡੀ। ਉਹਦੇ ਬਹਾਨੇ ਰਾਜਸਥਾਨ ਨੂੰ ਪਾਣੀ ਵੀ ਦੇਤਾ, ਕੀਮਤ ਮੁੜ ਕੇ ਤੈਅ ਨਹੀਂ ਕੀਤੀ। ਇਸੇ ਤਰ੍ਹਾਂ ਚੰਡੀਗੜ੍ਹ ਨਹੀਂ ਸਾਨੂੰ ਦਿੱਤਾ, ਡੈਮ ਦਾ ਕੰਟਰੋਲ ਨਹੀਂ ਸਾਨੂੰ ਦਿੱਤਾ। ਜਦੋਂ ਅੰਤਰਰਾਜੀ ਬਣਾਤੇ ਸਾਰੇ ਕਹੇ, ਉੱਥੇ ਫਿਰ ਕੇਂਦਰ ਦਾ ਦਖਲ ਆਉਣ ਲੱਗ ਗਿਆ। ਜਾਣੀ ਸਾਡਾ ਦੁਖਾਂਤ ਇਹ ਆ, ਜੋ ਸੰਵਿਧਾਨਕ ਹੱਕ ਦੂਜੇ ਰਾਜਾਂ ਨੂੰ ਨੇ, ਉਹ ਸਾਨੂੰ ਨਹੀਂ ਹੈਗੇ।
ਉਹ ਨਹੀਂ ਮਿਲਦੇ ਆਪਾਂ
ਦਿੱਤੇ ਨਹੀਂ। ਪਾਣੀਆਂ ਦੀ ਮਾਲਕੀ ਦੀ ਗੱਲ ਆ, ਰਿਪੇਰੀਅਨ ਲਾ, ਰਾਜਧਾਨੀ, ਜਿੰਨੇ ਸੂਬੇ ਬਣੇ ਨੇ, ਨਵੇਂ ਸੂਬੇ ਨੂੰ ਰਾਜਧਾਨੀ ਬਣਾਈ। ਜਦੋਂ ਪੰਜਾਬੀ ਸੂਬਾ ਬਣਿਆ, ਉਦੋਂ ਕਿਹਾ 5 ਸਾਲ ਲਈ, ਉਦੋਂ ਬਾਅਦ ਹਰਿਆਣੇ ਦੀ ਅੱਡ ਰਾਜਧਾਨੀ ਬਣੂ, ਉਹਨੂੰ ਪੈਸੇ ਦਿੱਤੇ ਜਾਣਗੇ, ਇਹ ਪੰਜਾਬ ਨੂੰ ਸੌਂਪਿਆ ਜਾਊ। 71 ਤੋਂ ਲੈ ਕੇ ਕਿਸੇ ਨੇ ਰੌਲਾ ਪਾਇਆ ਅਕਾਲੀਆਂ ਨੇ ਉਦੋਂ ਬਾਅਦ, ਪਰ 84 ਤੋਂ ਬਾਅਦ ਇਹ ਵੀ ਛੱਡ ਗਏ। ਹੁਣ ਜਿਹੜੇ ਇਹ ਵੱਡੇ ਰੌਲੇ ਨੇ, ਵੱਡਾ ਦਰਦ ਆ ਪੰਜਾਬ ਦਾ, ਪੰਜਾਬ ਯੂਨੀਵਰਸਿਟੀ ਇਹਨਾਂ ਨੇ ਅੰਤਰਰਾਜੀ ਸੰਸਥਾ ਕਿਹਾ ਸੀ, ਸ਼੍ਰੋਮਣੀ ਕਮੇਟੀ ਨੂੰ ਵੀ ਕਿਹਾ ਸੀ, ਪੀਏਯੂ ਨੂੰ ਵੀ ਕਿਹਾ ਸੀ। ਅਮਲੀ ਤੌਰ ਤੇ ਤਿੰਨੇ ਨੇ ਜਿਹੜੀਆਂ ਉਹ ਪੰਜਾਬ ਦੀਆਂ ਬਣ ਗਈਆਂ, ਸ਼੍ਰੋਮਣੀ ਕਮੇਟੀ ਵੀ ਬਣ ਗਈ। ਉਹੀ ਕਹੀ ਜਾਓ ਤੁਸੀਂ ਹਰਿਆਣਾ ਉੱਥੇ ਚੋਣ ਕਰਾਉਣਾ ਫਲਾਨਾ, ਪੰਜਾਬ ਯੂਨੀਵਰਸਿਟੀ ਤੋਂ ਅੱਡ ਹੋ ਗਏ, ਉਹ ਵੀ ਬਣ ਗਏ।